ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਜਣੇ ਸਵਸਥ ਹੋ, ਮਸਤ ਹੋ? ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆ ਦੋ ਪਿਆਜ਼ ਆ ਵੱਡੇ ਵਾਲੇ, ਦੋ ਟਮਾਟਰ ਵੱਡੇ ਤੇ ਆਹ ਵਾ ਲਸਣ ਤੇ ਅਦਰਕ ਦੀ ਪੇਸਟ ਮੈਂ ਬਣਾ ਲਈ ਆ। ਆਹ ਮਸਾਲਾ ਗਰਮ ਮਸਾਲਾ ਜਿੱਦਾਂ ਘਰ ਬਣਾਉਂਦੇ ਆਪਾਂ, ਜੀਰਾ ਧਨੀਆ ਵਗੈਰਾ ਜੋ ਵੀ ਬਣਾ ਪਾ ਕੇ ਉਹ ਤੇ ਹਲਦੀ। ਇਹ ਮੈਂ ਰੱਖਤਾ ਵਾ ਭੇ ਕੇ ਕਿ ਇਹ ਫੁੱਲ ਜੇ, ਇਹਦੇ ਨਾਲ ਜਿਹੜਾ ਵਾ ਹਲ ਸਬਜ਼ੀ ਦਾ ਟੇਸਟ ਜਿਹੜਾ ਦੁੱਗਣਾ ਹੋ ਜਾਂਦਾ ਭੇਣ ਦੇ ਨਾਲ। ਸਰੋਂ ਇਹ ਤਿੜਕਦੀ ਆ, ਥੋੜਾ ਪਿੱਛੇ ਹੋ ਜਾਣਾ ਇਸ ਕਰਕੇ। ਖੜਾ ਮਸਾਲਾ ਪਾਤਾ ਮੈਂ, ਹੁਣ ਮੈਂ ਪਾਉਂਗੀ ਵਿੱਚ ਲਸਣ। ਲਸਣ ਨੂੰ ਭੁੰਨ ਲੈਣੀ ਆ ਵਧੀਆ ਤਰ੍ਹਾਂ। ਭੁੰਨਣ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਪਾਉਂਗੀ ਪਿਆਜ਼ ਜੀ। ਇਹਦੇ ਨਾਲ ਮੈਂ ਪਾ ਦੇਣੀ ਆ ਪਿਆਜ਼ ਨੂੰ। ਬਿਲਕੁਲ ਸਿੰਪਲ ਤੇ ਪੰਜਾਬੀ ਤੜਕਾ ਲਾਉਣ ਡਈ ਆ ਮੈਂ, ਕੋਈ ਵੀ ਮੈਂ YouTube ਤੋਂ ਨੈਟ ਤੋਂ ਵੇਖ ਕੇ ਕੁਛ ਨਹੀਂ, ਉਹ ਆ ਜਿੱਦਾਂ ਮੈਂ ਆਪਣੇ ਭਾਬੀ ਜੀ ਕੋਲ ਜੋ ਸਿੱਖਿਆ ਵਾ ਉਹੀ। ਪਿਆਜ਼ ਭੁੱਜਣੇ ਸਟਾਰਟ ਹੋ ਗਏ ਆ। ਇਹਦੇ ਵਿੱਚ ਪਾਉਂਗੀ ਮੈਂ ਇੱਕ ਚਮਚ ਚਮਚ ਪਹਿਲਾਂ ਨਮਕ ਦਾ, ਡੇਢ ਕੁ ਚਮਚ ਪਾਤਾ ਮੈਂ, ਡੇਢ ਚਮਚ ਪਾਤਾ ਵਾ ਨਮਕ ਦਾ। ਇਹਦੇ ਨਾਲ ਇਹ ਕਿ ਜਿਹੜੇ ਪਿਆਜ਼ ਆ ਉਹ ਛੇਤੀ ਭੁੱਜ ਜਾਣਗੇ। ਹੁਣ ਮੈਂ ਇਹਨੂੰ ਪਹਿਲਾਂ ਨਾ ਢੱਕ ਲੈਣਾ, ਪੰਜ ਮਿੰਟ ਵਾਸਤੇ ਢੱਕ ਦੇਣਾ ਇਹਨੂੰ। ਢੱਕਣ ਕੁ ਮਿੰਟ ਹੋ ਗਏ ਆ ਇਹਨੂੰ, ਮੈਂ ਖੋਲ ਕੇ ਵੇਖ ਲੈਣੀ ਆ। ਹਾਂ, ਬਹੁਤ ਵਧੀਆ ਭੁੱਜ ਚੱਲਿਆ ਵਾ। ਪਾ ਦੂੰਗੀ ਹੁਣ ਮੈਂ ਅਦਰਕ, ਢੱਕ ਦੂੰਗੀ ਢੱਕਣ ਦੇ ਨਾਲ। ਦੋ ਕੁ ਮਿੰਟ ਹੋ ਗਏ ਆ। ਹੁਣ ਪਾ ਦੂੰਗੀ ਇਹਦੇ ਵਿੱਚ ਮੈਂ ਪਿਆਜ਼। ਪਿਆਜ਼ ਵੀ ਐਡ ਕਰ ਦਿੱਤੇ ਨਾ। ਪਾਉਂਦਿਆਂ ਨਾਲ ਜਿਹੜਾ ਮੈਂ ਮਸਾਲੇ 'ਚ ਪਾਣੀ ਪਾ ਕੇ ਰੱਖਿਆ ਸੀ ਥੋੜਾ ਜਿਹਾ, ਇਹਨੂੰ ਹੁਣ ਇਹਦੇ 'ਚ ਪਾ ਦੂੰਗੀ। ਹੁਣ ਇਹਨੂੰ ਮੈਂ ਭੁੰਨ ਲੈਣੀ ਆ ਪਹਿਲਾਂ, ਫਿਰ ਵਿਖਾਉਣੀ ਤੁਹਾਨੂੰ। ਲਓ ਜੀ, ਆਹ ਬਣ ਗਈ ਮੇਰੀ ਸਬਜ਼ੀ, ਮਤਲਬ ਬਣੀ ਨਹੀਂ ਆ, ਬਣ ਡਈ ਆ। ਪਾਣੀ ਪੂਣੀ ਪਾਤਾ ਮੈਂ ਤੇ ਆਲੂ ਮਟਰ ਪਾਤੇ ਇਹਦੇ ਵਿੱਚ, ਤੇ ਆਹ ਮਟਰ ਥੋੜੇ ਜਿਹੇ ਬਚ ਗਏ ਆ। ਆਹ ਪਨੀਰ ਢੱਕਿਆ ਵਾ ਮੈਂ ਕੱਟ ਕੇ, ਇਹਨੂੰ ਐਂਡ ਤੇ ਪਾਉਂਗੀ। ਆਹ ਹਰਾ ਧਨੀਆ ਵੀ ਉੱਤੋਂ ਦੀ ਪਾ ਲਾਂਗੇ। ਆਹ ਬਣਦੀ ਆ ਦਾਲ ਤੇ ਆਹ ਸਬਜ਼ੀ, ਤੇ ਇਹਨਾਂ ਦੋਵਾਂ ਨੂੰ ਮੈਂ ਫੁੱਲ ਫਲੇਮ ਤੇ ਰੱਖਿਆ।
ਲਓ ਜੀ, ਮੈਂ ਬਣਾਉਣ ਡਈ ਆ ਸਬਜ਼ੀ, ਮੇਰੀ ਰੈਡੀ ਹੋਣ ਡਈ ਆ। ਮੈਂ ਬਲੌਗਿੰਗ ਕਰਨ ਡਈ ਸੀ, ਪੰਮ ਦੀਦੀ ਦਾ ਫੋਨ ਆ ਗਿਆ, ਜਿਹੜੇ ਜੱਗੀ ਸ਼ਨ ਵਲੌਗ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਫੋਨ ਆ ਗਿਆ ਤੇ ਉਹਨਾਂ ਨਾਲ ਦੋ ਕੁ ਮਿੰਟ ਗੱਲ ਕਰਨ ਲੱਗ ਗਈ ਮੈਂ। ਤੇ ਹੁਣ ਮੈਂ ਕਰਨ ਡਈ ਆ ਸਬਜ਼ੀ, ਉਸ ਤੋਂ ਬਾਅਦ ਮੈਂ ਗੁੰਨੂੰਗੀ ਆਟਾ ਤੇ ਗੁੰਨ ਕੇ ਆਟਾ ਰੱਖ ਲਾਂਗੇ ਫਰਿੱਜ 'ਚ, ਤੇ ਜਦੋਂ ਖਾਣਗੇ ਉਦੋਂ ਆਪਾਂ ਬਣਾ ਲਾਂਗੇ ਫੁਲਕੇ। ਰਾਤ ਵੀ ਵੈਸੇ ਮੈਂ ਹਲਵੇ ਦੀ ਸਬਜ਼ੀ ਤੇ ਆਟਾ ਗੁੰਨ ਕੇ ਫੁਲਕੇ ਮੈਂ ਇੱਥੇ ਚੌਂਕੇ 'ਚ ਬਣਾਏ ਸੀ, ਤੇ ਅੱਜ ਪਰ ਮੇਰਾ ਪਹਿਲਾ ਐਕਸਪੀਰੀਅੰਸ ਹੈ ਇੱਕ ਤਰੀਕੇ ਦਾ, ਮੈਂ ਅੱਜ ਰੋਟੀ ਬਣਾਈ ਹੈ ਗੈਸਟਾਂ ਵਾਸਤੇ ਇੱਥੇ ਪਹਿਲੇ ਦਿਨ, ਤੇ ਮੈਨੂੰ ਬੜਾ ਕੰਫਰਟ ਲੱਗਾ ਵਾ। ਮੈਨੂੰ ਉੱਥੇ ਆਪਣੀ ਕਿਚਨ ਕਿਚਨ 'ਚ ਵੀ ਬੜਾ ਕੰਫਰਟ ਆ, ਪਰ ਇੱਥੇ ਵੀ ਬਹੁਤ ਕੰਫਰਟ ਲੱਗਾ ਮੈਨੂੰ। ਐ ਨਹੀਂ ਲੱਗਾ ਕਿ ਮੈਂ ਬਾਹਰ ਬਣਾਉਣ ਡਈ ਆ, ਮਤਲਬ ਨਵੀਂ ਜਗ੍ਹਾ ਤੇ। ਤੇ ਰੋਟੀ ਮੇਰੀ ਰੈਡੀ ਹੋਣ ਡਈ ਆ, ਸਬਜ਼ੀ ਵਗੈਰਾ, ਤੇ ਆਹ ਬਚ ਗਏ ਆ ਮੇਰੇ ਮਟਰ, ਇਹਦੇ ਬਣਾਉਂਗੀ ਮੈਂ ਸਵੇਰੇ ਪੁਲਾਅ, ਤੇ ਰੱਖ ਲੈਂਦੇ ਆ ਫਰਿੱਜ 'ਚ। ਜਿਹਾ ਮਟਰ ਮੈਂ ਇੰਨੇ ਕੁ ਰੱਖ ਲਏ, ਮੈਂ ਕਿਹਾ ਮਟਰਾਂ ਵਾਲੇ ਚੌਲ ਬਣਾਵਾਂਗੇ ਸਵੇਰੇ, ਤੇ ਇਹ ਮੈਂ ਰੱਖ ਲੈਂਦੀ ਆ ਫਰਿੱਜ 'ਚ। ਲਓ ਜੀ, ਹੁਣ ਮੈਂ ਲੱਗੀ ਆ ਕਸਟਰਡ ਦੀ ਤਿਆਰੀ ਕਰਨ। ਆਹ ਪਨੀਰ ਆ, ਢੱਕ ਲੈਨੇ ਆ, ਤੇ ਆਹ ਹਰਾ ਧਨੀਆ ਇਹ ਚ ਐਂਡ ਤੇ ਪਾਉਣਾ। ਲਓ ਜੀ, ਦੁੱਧ ਹੋ ਗਿਆ ਵਾ ਗਰਮ, ਉਬਾਲਾ ਤੇ ਨਹੀਂ ਆਇਆ ਖੈਰ ਇਹਨੂੰ, ਪਰ ਗਰਮ ਹੋ ਗਿਆ ਵਾ। ਇਹਦੇ ਚ ਮੈਂ ਥੋੜਾ ਜਿਹਾ ਪਾ ਕੇ ਇਹਨੂੰ, ਇਹਦੇ ਵਿੱਚ ਨਾ ਗਰਮ ਦੁੱਧ ਹੀ ਪੈਂਦਾ ਵਾ, ਨਹੀਂ ਤੇ ਇਹਦੇ ਵਿੱਚ ਇਹਨੂੰ ਢੇਲੀਆਂ ਜਿਹੀਆਂ ਵੱਜ ਜਾਂਦੀਆਂ ਵਾ। ਚਲੋ ਹੁਣ ਮੈਂ ਦੁੱਧ ਨੂੰ ਥੋੜਾ ਹੋਰ ਗਰਮ ਕਰ ਲੈਂਦੀ ਹਾਂ। ਉਹਦੇ ਵਿੱਚ ਪਾ ਦੂੰਗੀ ਮੈਂ ਆਹ ਵਾਲਾ ਘੋਲ ਜਿਹੜਾ ਮੈਂ ਬਣਾ ਕੇ ਰੱਖਿਆ ਸੀ, ਤੇ ਥੋੜਾ ਜਿਹਾ ਦੁੱਧ ਪਾ ਕੇ ਨਾ ਹੁਣ ਮੈਂ ਇਹਨੂੰ ਕੰਟੀਨਿਊ ਹਿਲਾਉਂਗੀ। ਆਹ ਵਾਲਾ ਇੱਕ ਢੱਕਣ ਮੈਂ ਪਾ ਲਿਆ ਵਾ ਚੀਨੀ ਦਾ, ਇਹ ਮੈਂ ਖੰਡ ਪਾ ਕੇ ਤੇ ਇਹਨੂੰ ਹਿਲਾ ਲੈਂਦੇ ਆ ਫੇਰ। ਇਹਨੂੰ ਤਾਂ ਕਰਕੇ ਇਹਨੂੰ ਇਦਾਂ ਹਿਲਾਉਣਾ ਪੈਂਦਾ ਵਾ ਕਿ ਇਹ ਥੱਲੇ ਨਾ ਲੱਗੇ ਕਸਟਰਡ। ਕੰਟੀਨਿਊ ਇਦਾਂ ਹਿਲਾਈ ਜਾਣਾ ਇਹਨੂੰ। ਲਓ ਜੀ, ਜਿੰਨਾ ਚਿਰ ਕਸਟਰਡ ਹੋਣ ਡਿਆ ਵਾ ਮੇਰਾ ਰੈਡੀ, ਓਨਾ ਚਿਰ ਮੈਂ ਫਰੂਟ ਕੱਟ ਲੈਣੀ ਆਪਣਾ ਜਿਹੜਾ ਇਹਦੇ ਵਿੱਚ ਜਾਣਾ ਵਾ। ਲਓ ਜੀ, ਇੱਕ ਲਿਆ ਵਾ ਐਪਲ ਮੈਂ, ਇਹ ਵੀ ਮੈਨੂੰ ਜ਼ਿਆਦਾ ਹੀ ਲੱਗਣ ਡਿਆ ਵਾ, ਕਿਉਂਕਿ ਫਰੂਟ ਐਪਲ ਕੱਲਾ ਨਹੀਂ, ਮੈਂ ਹੋਰ ਵੀ ਫਰੂਟ ਪਾਉਣੇ ਆ ਵਿੱਚ ਇਹਦੇ।
ਇਹ ਕਸਟਰਡ ਨੂੰ ਮੈਂ ਪੂਰੀ ਤਰ੍ਹਾਂ ਹੈਲਦੀ ਬਣਾ ਦੇਣਾ ਵਾ। ਕਰਦੀ ਇਹ ਚ ਮੈਂ ਕੱਢ ਲੈਣੀ ਆ ਵਾਲਾ ਫਰੂਟ ਤੇ ਮੈਂ ਹੋਰ ਕੱਟ ਲੈਣੀ ਆ। ਆ ਮੈਂ ਛਿੱਲ ਲੈਣੀ ਆ ਕੀਵੀ ਜੀ। ਕੀਵੀ ਵੀ ਧੋ ਲਈ ਆ ਮੈਂ। ਕੀਵੀ ਧੋਣ ਤੋਂ ਬਾਅਦ ਇਹਦੇ ਛੋਟੇ ਛੋਟੇ ਪੀਸ ਕਰ ਲੂੰਗੀ। ਤੇ ਲਓ ਜੀ, ਆ ਵੀ ਕਰ ਲਿਆ ਮੈਂ ਰੈਡੀ। ਆਹ ਫਰੂਟ ਮੇਰਾ ਹੋ ਗਿਆ ਰੈਡੀ। ਹਰਾ ਧਨੀਆ ਵੀ ਪਾਤਾ ਵਾ ਵਿੱਚ ਮੈਂ। ਆ ਵੇਖੋ, ਇਦਾਂ ਹੋ ਗਈ ਆ ਮੇਰੀ ਸਬਜ਼ੀ ਪੂਰੀ ਰੈਡੀ। ਤੇ ਮੈਂ ਹੁਣ ਇਹਦੇ ਚ ਪਾ ਦੂੰਗੀ ਪਨੀਰ। ਆਹ ਮੈਂ ਪਨੀਰ ਕੱਟ ਕੇ ਰੱਖਿਆ ਸੀ, ਇਹ ਮੈਂ ਪਾ ਦੂੰਗੀ ਇਹਦੇ ਚ। ਹੁਣ ਇਹਨੂੰ ਮਾੜਾ ਜਿਹਾ ਉਬਾਲਾ ਦਵਾਉਣਾ ਵਾ ਇੱਕ ਬਸ। ਉਸ ਤੋਂ ਬਾਅਦ ਲਓ ਜੀ, ਦਾਲ ਵੀ ਮੇਰੀ ਹੋ ਗਈ ਆ ਰੈਡੀ। ਆ ਗਏ ਆ। Welcome. ਅਮਨ ਨਹੀਂ ਆਈ?
ਅਮਨ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਚਾਚੀ ਜੀ।
ਚਲੋ।
ਜਿੰਦੀ ਵਾਸੀ ਰਹਿ।
ਠੀਕ ਹੈ ਭਾਬੀ।
ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆ ਜਾਓ ਮੰਮੀ। ਅਮਨ ਨਹੀਂ ਆਈ?
ਅਮਨ ਉਹ ਠੀਕ ਨਹੀਂ ਸੀ।
ਉਹ
ਅੱਛਾ ਅੱਛਾ, ਨਾਲ ਹੀ ਨਹੀਂ ਆਈ? ਮੈਂ ਕਿਹਾ ਗੁੜ ਵੇਖਣ ਡਈ ਆ।
ਨਹੀਂ ਨਹੀਂ ਨਹੀਂ।
ਅੱਛਾ, ਚਲੋ ਆ ਜਾਓ। ਬਹਿ ਜਾਓ, ਬਹਿ ਜਾਓ। ਇੱਧਰ ਹੋ ਜਾਓ ਰਣਜੋਤ, ਕਿਤੇ ਬਹਿ ਜਾਓ।
ਟਰੈਕਟਰ ਵੀ ਚਲਾਇਆ।
ਟਰੈਕਟਰ ਵੀ ਚਲਾ ਲਿਆ ਵਾ? ਵੀਡੀਓ ਬਣਾਈ? ਅੱਛਾ, ਮੈਨੂੰ ਸੈਂਡ ਕਰ ਇਹਦੇ ਚ।
नहीं, मतलब नॉर्मल जो गाँव
ਅੱਛਾ,
ऐसे भी।
ਉਹ ਤੇ ਅਮਰੀਕਾ, ਉਹ ਅਮਰੀਕਾ,
ਲੋਕੀ ਕਹਿੰਦੇ ਕੈਨੇਡਾ ਜਾਓ ਨਾ।
अब दो।
ਅਮਰੀਕਾ ਹੀ ਅਮਰੀਕਾ। ਨਹੀਂ ਛੱਡੋ, ਸੱਚ ਬੋਲ ਦੂੰਗਾ, ਸੱਚ ਬੋਲ ਦੂੰਗਾ।
ਐਵੇਂ ਨਾ ਮੇਰੇ ਕੋਲ ਸੱਚ ਸੁਣ ਲਿਓ। ਨਹੀਂ, ਸੱਚੀ ਕੋਈ ਫਾਇਦਾ ਨਹੀਂ ਕੈਨੇਡਾ ਜਾਣ ਦਾ, ਕੋਈ ਫਾਇਦਾ ਨਹੀਂ।
क्योंकि वहाँ पे दारू सस्ती मिलती है लोग।
ਦਾਰੂ ਸਸਤੀ ਮਿਲਦੀ ਹੈ।
ਹਾਂ, ਸੋਨੀਆ ਸੱਚ ਬੋਲਣ ਦੀ। ਲਿਆਓ ਲਿਆਓ।
ਓਏ ਇੰਨੀਆਂ ਹਟਵੀਆਂ ਬੈਠੀਆਂ ਤੇ ਦਰਾਣੀ ਜਠਾਣੀ। ਆਇਓ।
ਫਰੇਮ ਚ ਨਹੀਂ ਆਇਆ।
जो पॉडकास्ट होता है वो उसमें कुछ नहीं होता है, ये तो दिख रहा है ना।
ਸਾਰੇ ਕਿੱਦਾਂ ਦਾ ਲੱਗਾ ਪਿੰਡ?
बहुत अच्छा।
ਅੱਛਾ ਲੱਗਾ? ਕਿੱਦਾਂ ਦੇ ਲੱਗੇ ਸੀ?
लोग यहाँ के बहुत प्यारे।
ਹਾਂ। ਜਠਾਣੀਆਂ?
सब अच्छे है।
ਪੇਂਡੂ ਜਿਹੇ ਤਾਂ ਨਹੀਂ ਲੱਗੇ?
नहीं, यहाँ के डॉगी भी बहुत अच्छे है।
ਡੋਗੀ।
ਤੇਰਾ ਵੇਖ ਲਿਆ।
सबके घर में डॉगी है ना सब।
ਉਧਰ ਦੇਖ ਕੇ
ਬੱਕਰਾ ਵੀ ਵੇਖਿਆ ਉੱਥੇ।
और यहाँ पे एक बकरा भी है, वो भी बहुत अच्छा है। हाँ।
ਬੱਕਰਾ ਵੀ ਆਇਆ ਅਸੀਂ ਕਦੀ ਵੇਖਿਆ ਹੀ ਨਾ, ਮੈਂ ਵੀ ਵੇਖ ਕੇ ਆਊਂ ਕੱਲ।
ये दे।
ਉਹ ਬੜਾ ਵਧੀਆ।
नहीं।